ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ? I hope ਸਾਰੇ ਵਧੀਆ ਹੋਵੋਗੇ ਜੀ। ਤੇ ਲਓ ਜੀ, ਮੰਮਾ ਕਰ ਰਹੇ ਨੇ ਜੀ ਕੰਮ, ਤੇ ਮਿਲੋ ਮੰਮਾ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਕੱਪੜੇ ਪ੍ਰੈਸ, ਕਿਉਂਕਿ ਅੱਜ ਆਪਾਂ ਨੇ ਕੱਪੜੇ ਵਗੈਰਾ ਨਹੀਂ ਸੀ ਧੋਣੇ ਤੇ ਬਾਹਰ ਵੀ ਆਪਾਂ ਨੇ ਕੱਪੜੇ ਵਗੈਰਾ ਕੋਈ ਨਹੀਂ ਸੁੱਕਣੇ ਪਾਏ ਧੋ ਕੇ। ਤੇ ਘਰ ਦਾ ਵਿਊ ਵੀ ਦਿੰਦੇ ਆ ਜੀ ਤੁਹਾਨੂੰ। ਸਭ ਤੋਂ ਪਹਿਲਾਂ ਅੱਜ ਆਪਾਂ ਨੇ ਟੇਕਣਾ ਹੈ ਜੀ ਸ਼ੀਤਲਾ ਮਾਤਾ ਦਾ ਮੱਥਾ। ਜਿਹੜੇ ਜਿਹੜੇ ਮੱਥਾ ਟੇਕਦੇ ਨੇ, ਸਾਰਿਆਂ ਨੂੰ ਮਾਤਾ ਰਾਣੀ ਦਾ ਆਸ਼ੀਰਵਾਦ ਹੋਵੇ ਜੀ। ਬਾਬਾ ਜੀ ਉਹਨਾਂ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਤੇ
ਤੇ ਮੰਮਾ, ਦੱਸੋ ਅੱਜ ਕੀ ਕੀ ਬਣਾ ਰਹੇ ਹੋ ਫਿਰ?
ਅੱਜ ਤਾਂ ਆਪਣੇ ਨਾਲ ਤਾਂ ਬਹੁਤ ਮਾੜੀ ਹੋਣ ਵਾਲੀ ਹੈ ਜੀ, ਕਿਉਂਕਿ ਸ਼ਾਮ ਤੱਕ ਅੱਜ ਇੱਕ ਸਾਲ ਬਾਅਦ ਮੱਥਾ ਵੀ ਟੇਕਣਾ ਹੈ ਜੀ। ਤੇ ਅਸੀਂ ਤਿੰਨੋਂ ਜਣੇ ਹੀ ਬਿਮਾਰ ਵੀ ਆ ਤੇ ਬਣਾਵਾਂਗੇ ਜ਼ਰੂਰ ਜੀ, ਪਰ ਖਾਇਆ ਨਹੀਂ ਜੀ ਜਾਣਾ। ਬੇਟੀ ਨੂੰ ਵੀ ਖਾਂਸੀ ਹੈ, ਮੈਨੂੰ ਵੀ ਹੈ, ਇਹਦੇ ਪਾਪਾ ਨੂੰ ਵੀ ਹੈ।
ਪਰ ਕੋਸ਼ਿਸ਼ ਅਸੀਂ ਪੂਰੀ ਕਰਾਂਗੇ ਖਾਣ ਦੀ ਫਿਰ ਵੀ।
ਹਾਂਜੀ, ਥੋੜਾ ਬਹੁਤ ਆਪਾਂ ਖਾਵਾਂਗੇ ਜੀ। ਤੇ ਸਿਰਫ ਆਪਾਂ ਬਸ ਇੰਨਾ ਕੁ ਕਰ ਸਕਦੇ ਹਾਂ ਵੀ ਹਾਂਜੀ, ਮੱਥਾ ਟੇਕਣ ਲਈ ਥੋੜਾ ਜਿਹਾ ਆਪਾਂ ਬਣਾਵਾਂਗੇ ਤੇ ਥੋੜਾ ਜਿਹਾ ਹੀ ਆਪਾਂ ਉਹਨੂੰ ਕਰਾਂਗੇ ਜੀ। ਤੇ ਫਿਰ ਆਪਾਂ ਮਿਲਦੇ ਆ ਸਾਰੇ ਦਿਨ ਦੇ ਕੰਮ ਕਾਰ ਦੇ ਨਾਲ। ਤੇ ਹੁਣ ਮੈਂ ਇੱਕ ਵਾਰੀ ਪ੍ਰੈਸ ਕਰ ਲਵਾਂ ਸਾਰੇ ਕੱਪੜੇ, ਫਿਰ ਮੈਂ ਤਹਿ ਮਾਰ ਕੇ ਵਿੱਚ ਰੱਖੂੰਗੀ ਜੀ। ਤੇ ਅੱਜ ਮੇਰੀ ਪ੍ਰੈਸ ਵੀ ਖਰਾਬ ਹੋ ਗਈ ਜੀ ਸਵੇਰੇ, ਦੂਸਰੀ ਨਵੀਂ ਵਾਲੀ। ਤੇ ਨਵੀਂ ਪ੍ਰੈਸ ਦਾ ਕੰਮ ਹੋਣ ਵਾਲਾ ਹੈ ਹੁਣ। ਤੇ ਇਹ ਪੁਰਾਣੀ ਪ੍ਰੈਸ ਹੈ, ਮੇਰੇ ਵਿਆਹ ਦੀ ਪ੍ਰੈਸ ਹੈ ਜੀ, ਇਹ ਕੱਢੀ ਹੈ ਜੀ ਅੱਜ ਦੁਬਾਰੇ। ਇਹ ਮੁਸ਼ਕਲਾਂ ਹੀ ਕੱਪੜੇ ਪ੍ਰੈਸ ਕਰਦੀ ਹੈ। ਤੇ ਫਿਰ ਮਿਲਦੇ ਆ ਜੀ ਸਾਰਾ ਦਿਨ ਦੇ ਵਲੌਗ ਦੇ ਨਾਲ। ਸਾਰੇ ਘਰ ਦਾ ਟੂਰ ਕਰਾ ਦਿਓ ਜੀ, ਅੱਜ ਆਪਾਂ ਨੇ ਕਿਹੜਾ ਕਿਹੜਾ ਕੰਮ ਕੀਤਾ, ਕਿਹੜੀ ਕਿਹੜੀ ਸੈਟਿੰਗ ਕੀਤੀ ਆਪਾਂ ਨੇ।
ਤੇ ਲਓ ਜੀ, ਦੇਖੋ ਜੀ ਸਾਰੇ ਘਰ ਦਾ ਵਿਊ। ਤੇ ਇੱਧਰ ਮੈਂ ਅੱਜ ਆਪਣਾ ਸਾਰਾ ਟੇਬਲ ਸਾਫ਼ ਕੀਤਾ, ਬੁੱਕਸ ਸੈੱਟ ਕੀਤੀਆਂ ਆਪਣੀਆਂ, because ਕਹਿੰਦੇ ਹੁੰਦੇ ਆ ਜਦੋਂ ਜਿੱਥੇ ਤੁਸੀਂ ਪੜ੍ਹਨਾ, ਉਹ ਚੀਜ਼ ਨੂੰ ਸਾਫ਼ ਰੱਖਣਾ ਸਭ ਤੋਂ ਹੀ ਜ਼ਿਆਦਾ ਇੰਪੋਰਟੈਂਟ ਚੀਜ਼ ਹੁੰਦੀ ਹੈ। ਤੇ ਅੱਜ ਮੈਂ ਇੰਸਟੀਟਿਊਟ ਨਹੀਂ ਗਈ ਕਿਉਂਕਿ ਮੈਂ ਬਿਮਾਰ ਸੀ। ਫਿਰ ਮੈਂ ਸੋਚਿਆ ਵੀ ਸਭ ਤੋਂ ਪਹਿਲਾਂ ਆਪਣਾ ਜਿਹੜਾ ਸਭ ਤੋਂ ਇੰਪੋਰਟੈਂਟ ਕੰਮ ਉਹ ਕਰੀਏ। ਸਾਰੀ ਸੈਟਿੰਗ ਕੀਤੀ, ਬੁੱਕਸ ਸੈੱਟ ਕੀਤੀਆਂ, ਆਪਣੇ ਟੇਬਲ ਨੂੰ ਪੂਰਾ ਸੈੱਟ ਕੀਤਾ, ਡਰਾਅਰਸ ਸੈੱਟ ਕੀਤੇ ਆਪਣੇ, ਸਭ ਕੁਛ ਸੈੱਟ ਕੀਤਾ। ਤੇ ਇੱਧਰ ਦੇਖੋ, ਮੰਮਾ ਨੇ ਸਾਰੀ ਸਫਾਈ ਕੀਤੀ ਹੋਈ ਆ। ਬਾਹਰ ਬਹੁਤ ਹੀ ਜ਼ਿਆਦਾ ਗਰਮੀ ਹੋ ਰਹੀ ਹੈ, ਬਹੁਤ ਹੀ ਜ਼ਿਆਦਾ। ਲੱਗ ਹੀ ਨਹੀਂ ਰਿਹਾ ਵੀ ਇਹ ਮਾਰਚ ਹੈ, ਐਵੇਂ ਲੱਗਦਾ ਜਿਵੇਂ ਜੂਨ ਦਾ ਮਹੀਨਾ ਹੁੰਦਾ। ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਆਪਣਾ ਧਿਆਨ ਰੱਖੋ ਕਿਉਂਕਿ ਮੌਸਮ ਬਦਲ ਰਿਹਾ ਤੇ ਇਸ ਕਰਕੇ ਅਸੀਂ ਤਾਂ ਬਿਮਾਰ ਹੋ ਗਏ, ਤੁਸੀਂ ਨਾ ਹੋਇਓ ਬਿਮਾਰ। ਆਪਣਾ ਪਾਣੀ ਪੀਂਦੇ ਰਹੋ ਟਾਈਮ ਨਾਲ। ਤੇ ਫਿਰ ਵੀ ਸ਼ਾਮ ਨੂੰ ਜਿਵੇਂ ਥੋੜ੍ਹੀ ਜਿਹੀ ਠੰਡ ਹੋ ਜਾਂਦੀ ਹੈ ਤਾਂ ਕੱਪੜੇ ਵਗੈਰਾ ਪਾ ਕੇ ਨਿਕਲਿਆ ਕਰਿਓ। ਤੇ ਮਿਲਦੇ ਹਾਂ ਜੀ ਅਸੀਂ ਸ਼ਾਮੀ।
ਨਹੀਂ, ਮੈਂ ਉਹ ਤੇ ਲਓ ਜੀ, ਆਪਾਂ ਧਰਨ ਲੱਗੇ ਆ ਜੀ ਹੁਣ ਸਮਾਨ ਬਣਾਉਣ ਵਾਸਤੇ। ਤੇ ਇੱਧਰ ਆਪਾਂ ਨੇ ਆਲੂ ਰੱਖਤੇ ਜੀ ਕੁੱਕਰ ਦੇ ਵਿੱਚ।
ਤੇ ਇੱਧਰ ਆਪਾਂ ਡੇਢ ਕੁ ਆਪਾਂ ਪਾ ਦੇਵਾਂਗੇ ਜੀ, ਇਹ ਕਿਆ ਕਹਿੰਦੇ ਇਹਨਾਂ ਨੂੰ, ਪਲਟਾ ਜਿਹਾ।
ਸ਼ੱਕਰ।
ਸ਼ੱਕਰ ਦਾ ਆਪਾਂ ਉਬਾਲ ਕੇ ਨਾ ਇਹਨੂੰ ਠੰਡਾ ਕਰ ਲਾਂਗੇ ਜੀ। ਅਜੇ ਮੇਰੇ ਖਿਆਲ ਤੇ 2:30 ਦਾ ਟਾਈਮ ਹੈ ਜੀ, ਫਿਰ ਆਪਾਂ ਨੂੰ 4 ਕੁ ਵਜੇ ਤੱਕ ਐਨ ਬਿਲਕੁਲ ਪ੍ਰੋਪਰ ਠੰਡਾ ਹੋ ਜਾਊਗਾ। ਇੰਨਾ ਕੁ ਆਪਾਂ ਨੇ ਬਣਾਉਣਾ ਹੈ ਜੀ। ਤੇ ਲਓ, ਬਸ ਬਹੁਤ ਹੈ ਜੀ। ਤੇ ਇੱਧਰ ਆਪਾਂ ਨੇ ਆਲੂ ਵੀ ਰੱਖੇ ਹੋਏ ਆ। ਤੇ ਫਿਰ ਮੈਂ ਹੁਣ ਪਰਾਤ ਵਗੈਰਾ ਸਾਰਾ ਕੁਝ ਮਾਂਜਿਆ ਹੋਇਆ ਹੈ ਜੀ, ਕਿਉਂਕਿ ਇਹ ਚੀਜ਼ਾਂ ਬਹੁਤ ਸੁੱਚਮ ਦੇ ਨਾਲ ਬਣਾਈਆਂ ਜਾਂਦੀਆਂ। ਇਹ ਮਾਤਾ ਰਾਣੀ ਤੁਹਾਨੂੰ ਪਤਾ ਹੀ ਹੈ ਜੀ। ਤੇ ਆਪਾਂ ਫਿਰ ਸਾਰਾ ਦਿਨ ਦੇ ਵਲੌਗ ਦੇ ਵਿੱਚ ਤੁਸੀਂ ਬਣੇ ਰਹੋ। ਇਹ ਵਲੌਗ ਸ਼ਾਇਦ ਲੇਟ ਹੋ ਜਾਊਗਾ ਜੀ, ਕਿਉਂਕਿ ਸਾਡੇ ਅੱਜ ਨੈਟਵਰਕ ਦੀ ਪ੍ਰੋਬਲਮ ਹੈ ਜੀ ਥੋੜ੍ਹੀ ਜਿਹੀ, ਕਿਉਂਕਿ ਨੈਟ ਸਾਡਾ ਰੁਕੀ ਜਾ ਰਿਹਾ, ਰੁਕੀ ਜਾ ਰਿਹਾ ਜੀ, ਤੇ ਥੋੜ੍ਹਾ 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 ਚੱਲ ਰਿਹਾ। ਇਸ ਕਰਕੇ ਐਕਸੈਪਟ ਜ਼ਰੂਰ ਕਰਿਓ ਜੀ, ਜੇਕਰ ਆਪਣੀ ਇਹ ਵੀਡੀਓ ਲੇਟ ਹੋ ਗਈ ਇਸ ਕਰਕੇ ਜੀ। ਤੇ ਲਓ ਫਿਰ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਹੁਣ ਮੈਂ ਆਟਾ ਗੁੰਨ ਲਵਾਂ ਤੇ ਨਾਲ ਦੀ ਨਾਲ ਆਪਾਂ ਆਟੇ ਦਾ ਵੀ ਕਰ ਲਈਏ ਜੀ। ਆਟਾ ਜਦ ਤੱਕ ਬਿਲਕੁਲ ਸੌਫਟ ਹੋ ਜਾਏਗਾ, ਨਰਮ ਹੋ ਜਾਏਗਾ। ਦੇਖੋ, ਮੈਂ ਤਕਰੀਬਨ ਸਾਰੇ ਭਾਂਡੇ ਵਗੈਰਾ ਸਾਰੇ ਮਾਂਜ ਕੇ ਰੱਖੇ ਹੋਏ ਨੇ ਜੀ, ਮਾਂਜਣੇ ਵੀ ਜ਼ਰੂਰੀ। ਸੁੱਚੇ ਹੋ ਗਏ ਆਪਣੇ ਭਾਂਡੇ ਸਾਰੇ ਜੀ। ਤੇ ਹੁਣ ਆਪਾਂ ਆਟਾ ਗੁੰਨ ਲਵਾਂ ਮੈਂ। ਲਓ ਜੀ, ਈਵਨ ਮੈਂ ਤਾਂ ਛਾਨਣੀ ਵੀ ਮਾਂਜ ਲਈ ਸੀਗੀ, ਕਿਉਂਕਿ ਕਈ ਵਾਰੀ ਨਾ ਮਾੜਾ ਮੋਟਾ ਕੋਈ ਜੂਠਾ ਮੂਠਾ ਹੱਥ ਲੱਗ ਜਾਂਦਾ ਹੁੰਦਾ। ਮੈਂ ਆਟਾ ਵੀ ਸੁੱਚਾ ਹੀ ਮੰਗਵਾਇਆ ਏ ਆਪਣੇ ਹਸਬੈਂਡ ਤੋਂ, ਤੇ ਇਹ ਵੀ ਢੋਲੀ ਵੀ ਮੈਂ ਮਾਂਜ ਲਈ ਸੀਗੀ, ਕਿਉਂਕਿ ਇਹ ਬੱਚਿਆਂ ਨੂੰ ਪ੍ਰੋਬਲਮਾਂ ਹੋ ਜਾਂਦੀਆਂ ਜੀ ਬਾਅਦ ਦੇ ਵਿੱਚ, ਜੇਕਰ ਆਪਾਂ ਇਹਨਾਂ ਚੀਜ਼ਾਂ ਦੀ ਕੇਅਰ ਨਾ ਕਰੀਏ, ਇਸ ਕਰਕੇ। ਤੇ ਲਓ ਜੀ, ਹੁਣ ਮੈਂ ਆਟਾ ਗੁੰਨਦੀ ਹਾਂ। ਥੋੜ੍ਹਾ ਜਿਹਾ ਆਟਾ ਆਪਾਂ ਬਿਲਕੁਲ ਇਹਦਾ ਜਿਹੜਾ ਨਰਮ ਜਿਹਾ ਆਟਾ ਗੁੰਨਾਂਗੇ, ਬਹੁਤ ਜ਼ਿਆਦਾ ਆਪਾਂ ਸਖਤ ਨਹੀਂ ਗੁੰਨਦੇ। ਤੇ ਇਹ ਫਿਰ ਲਓ ਜੀ, ਆਪਾਂ ਸੌਫਟ ਜਿਹਾ ਕਰਕੇ ਡੋ ਜਿਹਾ ਤਿਆਰ ਕਰ ਲਈਏ, ਆਟਾ ਤਿਆਰ ਕਰ ਲਈਏ ਇਹਦਾ। ਤੇ ਉੱਧਰ ਆਪਣੇ ਉਹਨੂੰ ਵੀ ਉਬਾਲ ਆ ਗਿਆ, ਦੇਖੋ ਜੀ, ਤੇ ਉਬਲ ਗਿਆ ਜੀ। ਹੁਣ ਇੱਥੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਸੌਂਫ ਪਾਉਂਦੇ ਆ।
ਨਾਲ ਇਲਾਇਚੀ।
ਤੇ ਲਓ ਜੀ,
ਤੇ ਲਓ ਜੀ, ਇਸ ਵਿੱਚ ਹੁਣ ਆਪਾਂ ਨੇ ਪਾਤੀ ਹੈ ਇਲਾਇਚੀ, ਸੌਂਫ ਤੇ ਅਜਵੈਣ।
ਸਿਰਫ ਫਲੇਵਰ ਵਾਸਤੇ ਹੈ ਵੀ ਫਲੇਵਰ। ਆਪਾਂ ਨੇ ਇਹਨੂੰ ਪੁਣ ਲੈਣਾ ਹੈ ਚੰਗੇ ਤਰੀਕੇ ਦੇ ਨਾਲ। ਪੁਣ ਕੇ ਫਿਰ ਆਪਾਂ ਆਟੇ ਨੂੰ ਤਿਆਰ ਕਰਾਂਗੇ। ਜਦੋਂ ਪੁਣਿਆ ਜਾਊਗਾ ਤੇ ਸਾਰਾ ਫਲੇਵਰ ਇਹਦੇ ਵਿੱਚ ਆ ਜਾਊਗਾ ਜੀ। ਤੇ ਲਓ ਜੀ, ਇੱਧਰ ਆਪਾਂ ਨੇ ਬਿਲਕੁਲ ਸੌਫਟ ਜਿਹਾ ਆਟਾ ਵੀ ਤਿਆਰ ਕਰ ਲਿਆ। ਤੇ ਲਓ ਜੀ, ਫਿਰ ਮਿਲਦੇ ਆ। ਆਪਾਂ ਬਣਾਵਾਂਗੇ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ। ਅਸੀਂ ਦੂਸਰਾ ਤੇਲ ਹੁਣ ਅੱਜ ਕੱਲ੍ਹ ਨਹੀਂ ਵਰਤਦੇ, ਅਸੀਂ ਹੈਲਥ ਕੌਨਸ਼ੀਅਸ ਬਹੁਤ ਹੋ ਗਏ ਅੱਜ ਕੱਲ੍ਹ। ਤੇ ਫਿਰ ਦੇਖਦੇ ਹਾਂ ਜੀ। ਤੇ ਲਓ ਜੀ, ਇੱਧਰ ਹੋ ਗਿਆ ਜੀ ਆਪਣਾ, ਇੱਧਰ ਆਟਾ ਵੀ ਆਪਾਂ ਨੇ ਲੱਗੇ ਜੀ ਹੁਣ ਗੁੰਨਣ ਗੁਲਗੁਲਿਆਂ ਲਈ, ਤੇ ਇੱਧਰ ਆਪਣੇ ਆਲੂ ਵੀ ਹੋ ਗਏ। ਤੇ ਲਓ ਜੀ, ਹੁਣ ਫਿਰ ਮੈਂ ਮਿਲਦੀ ਹਾਂ ਬਣਾਉਣ ਦੇ ਨਾਲ ਹੀ। ਤੇ ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੇ ਹਾਂ ਜੀ। ਥੋੜ੍ਹੀ ਥੋੜ੍ਹੀ ਦੇਰ, ਥੋੜ੍ਹਾ ਜਿਹਾ ਕੁ ਦੇਰ ਇਹਨੂੰ ਇਹਦੇ ਵਿੱਚ ਡਿੱਪ ਹੋਇਆ ਰਹਿਣ ਦੇਵਾਂਗੇ। ਇੰਨੇ ਨੂੰ ਆਪਾਂ ਉਹ ਤਿਆਰ ਕਰਦੇ ਹਾਂ। ਤੇ ਲਓ ਜੀ, ਮੈਂ ਇਹਨੂੰ ਚੰਗੇ ਤਰੀਕੇ ਨਾਲ ਘੋਲ ਲਵਾਂ ਹੁਣ, ਤੇ ਫਿਰ ਆਪਾਂ ਦਿਖਾਉਂਦੀ ਮੈਂ ਤੁਹਾਨੂੰ।
ਤੇ ਲਓ ਜੀ, ਆਪਣੇ ਗੁਲਗੁਲਿਆਂ ਲਈ ਇਹ ਵਾਲਾ ਇੰਨੇ ਕੁ ਅੱਧੇ ਕੁ ਟੈਕਸਚਰ ਦਾ ਆਟਾ ਤਿਆਰ, ਬਹੁਤ ਵਧੀਆ। ਤੇ ਹੁਣ ਆਪਾਂ ਕਰੀਏ ਜੀ ਤਿਆਰੀ ਕਚੌਰੀਆਂ ਦੀ। ਤੇ ਲਓ ਜੀ, ਆਪਾਂ ਨੇ ਪਾ ਲਈ ਹਰੀ ਮਿਰਚ, ਨਮਕ, ਬਸ ਇਹੀ ਹੁੰਦਾ। ਬਾਕੀ ਸਮਾਨ ਹੈ ਜਿਹੜਾ ਆਪਾਂ ਬਾਅਦ 'ਚ ਆ ਕੇ ਰਲਾਵਾਂਗੇ। ਜੋ ਜੋ ਬਸ ਹੁੰਦਾ ਉਹੀ ਲੈ ਕੇ ਜਾਣਾ ਆਪਾਂ ਨੇ। ਤੇ ਲਓ ਜੀ, ਹੁਣ ਆਪਾਂ ਲੱਗੇ ਹਾਂ ਜੀ ਤੇਲ ਪਾਉਣ। ਤੇ ਆਪਣੇ ਕੋਲੇ ਥੋੜ੍ਹਾ ਜਿਹਾ ਸਮਾਂ ਵੀ ਘੱਟ ਸੀਗਾ ਤੇ ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਇੱਥੇ ਆਪਾਂ ਨੇ ਥੋੜ੍ਹੀ ਜਿਹੀ ਵੀਡੀਓ ਨੂੰ ਤੇਜ਼ ਕਰਤਾ ਜੀ, ਤੇ ਤਾਂ ਕਿ ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਮੈਨੇਜ ਕਰ ਸਕੀਏ। ਆਪਾਂ ਜ਼ਿਆਦਾ ਵੱਡੀ ਵੀ ਵੀਡੀਓ ਨਹੀਂ ਜੀ ਬਣਾ ਸਕਦੇ, ਤੁਹਾਨੂੰ ਪਤਾ ਹੈ ਜੀ, ਗਾਈਡਲਾਈਨਸ ਦੇ ਮੁਤਾਬਕ ਹੀ ਚੱਲਣਾ ਪੈਂਦਾ। ਤੇ ਲਓ ਜੀ, ਇੱਥੇ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਵਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਸੱਤ ਗੁਲਗੁਲੇ ਤੇ ਚਾਰ ਕੁ ਕਚੌਰੀਆਂ ਬਣਾਉਂਦੇ ਆ ਜੀ ਮੱਥਾ ਟੇਕਣ ਲਈ ਵੈਸੇ। ਤੇ ਬਾਕੀ ਜਦੋਂ ਤੱਕ ਇਹਦੇ ਪਾਪਾ ਆ ਜਾਣਗੇ ਤੇ ਉਦੋਂ ਤੱਕ ਫਿਰ ਥੋੜ੍ਹਾ ਜਿਹਾ ਅਸੀਂ ਵੀ ਵਾਕ ਕਰਕੇ ਆ ਜਾਵਾਂਗੇ। ਤੇ ਅਸੀਂ ਜਾਣਾ ਕਾਫੀ ਦੂਰ ਹੈ ਜੀ, ਕਰੀਬ 4:30 ਦਾ ਟਾਈਮ ਹੋ ਗਿਆ। ਆਪਾਂ ਨੇ 5, 5:30 ਵਜੇ ਤੱਕ ਆਪਾਂ ਨੇ ਮੱਥਾ ਟੇਕਣਾ ਜੀ। ਕਾਫੀ ਦੂਰ ਹੈ ਇੱਥੋਂ, ਘੱਟ ਤੋਂ ਘੱਟ 2 ਕਿਲੋਮੀਟਰ ਪੈ ਜਾਂਦਾ ਹੈ ਜੀ, ਕਿਉਂਕਿ ਥੋੜ੍ਹਾ ਜਿਹਾ ਰਸਤਾ ਵੀ ਖਰਾਬ ਸੀਗਾ ਇਸ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਫਟਾਫਟ ਆਪਾਂ ਬਣਾ ਲਈਏ ਮੱਥਾ ਟੇਕ ਕੇ, ਤੇ ਫਿਰ ਬਸ ਆਪਾਂ ਫਟਾਫਟ ਨਿਕਲਦੇ ਹਾਂ ਜੀ, ਕਿਉਂਕਿ ਆਲਰੇਡੀ ਆਪਾਂ ਲੇਟ ਹੋ ਰਹੇ ਹਾਂ ਜੀ ਤੇ ਟਾਈਮ ਟੇਬਲ ਪਹਿਲਾਂ ਹੀ ਆਊਟ ਹੋ ਰਿਹਾ ਜੀ, ਇਸ ਕਰਕੇ। ਤੇ ਲਓ ਜੀ, ਮੈਂ ਨਾਲ ਦੀ ਨਾਲੇ ਬਣਾ ਲਵਾਂ ਤੇ ਫਿਰ ਆਪਾਂ ਚੱਲਦੇ ਹਾਂ ਜੀ, ਉੱਥੇ ਮਿਲਦੇ ਹਾਂ ਜੀ। ਕਾਫੀ ਦੂਰ ਹੈ ਜੀ ਸਾਡੇ ਤੋਂ ਇੱਥੇ, ਕਾਫੀ ਦੂਰ ਪੈ ਜਾਂਦਾ ਹੈ। ਤੇ ਕਿਉਂਕਿ ਇਹਦੇ ਪਾਪਾ ਅਜੇ ਤੱਕ ਡਿਊਟੀ ਤੋਂ ਨਹੀਂ ਆਏ, ਉਹ ਕਹਿੰਦੇ ਵੀ ਤੁਸੀਂ ਆਪਣਾ ਜਾਓ, ਤੁਸੀਂ ਮੱਥਾ ਟੇਕ ਆਓ ਇੱਕ ਵਾਰੀ। ਤੇ ਨੈਕਸਟ ਵੀਕ ਆਪਾਂ ਉੱਥੇ ਵੀ ਜਾਵਾਂਗੇ ਜੀ, ਕੁਰਾਲੀ ਮੱਥਾ ਟੇਕਣ ਵਾਸਤੇ ਜਾਵਾਂਗੇ। ਤੁਹਾਨੂੰ ਉਹਦਾ ਵਿਊ ਸਾਰਾ ਹੀ ਦਊਂਗੀ ਜੀ। ਤੇ ਕਿਉਂਕਿ ਮੇਰਾ ਅੱਜ ਕੱਲ੍ਹ ਥੋੜ੍ਹਾ ਜਿਹਾ ਫੋਨ ਵੀ ਖਰਾਬ ਸੀਗਾ, ਇਸ ਕਰਕੇ ਮੇਰੇ ਤੋਂ ਨਹੀਂ ਉਹ ਹੋ ਰਿਹਾ ਤੇ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ। ਤੇ ਹੁਣ ਆਪਾਂ ਬਣਾ ਲਈਏ ਜੀ। ਦੇਖੋ ਕਚੌਰੀਆਂ ਕਿੰਨੀਆਂ ਸੋਹਣੀਆਂ ਕ੍ਰਿਸਪੀ ਜਿਹੀਆਂ ਬਣੀਆਂ, ਬਹੁਤ ਸੋਹਣੀਆਂ, ਬਹੁਤ ਸਵਾਦ ਸੀ। ਤੇ ਤੁਸੀਂ ਵੀ ਬਣਾਇਆ ਕਰੋ ਜੀ ਇੱਦਾਂ ਬੱਚਿਆਂ ਲਈ। ਹੁਣ ਦੇਖੋ, ਮੈਂ ਬਾਹਰ ਦੀ ਇੱਕ ਵੀਡੀਓ ਪਾਈ ਸੀਗੀ ਜੀ। ਬਾਹਰ ਦਾ ਖਾਣਾ ਤਾਂ ਹੁਣ ਬਿਲਕੁਲ ਦੇਖੋ ਬੱਚਿਆਂ ਨੂੰ ਨਾ ਹੀ ਦਿਓ ਤਾਂ ਦੀ ਬੈਸਟ ਹੈ ਜੀ। ਕਿਤੇ ਹੋ ਜੇ ਮਜਬੂਰੀ ਆਪਾਂ ਖਾ ਲਈਏ, ਵੈਸੇ ਤਾਂ ਚਲੋ ਆਪਾਂ ਨੂੰ ਕਹਿਣਾ ਕਰਨਾ ਨਹੀਂ ਚਾਹੀਦਾ। ਜਿਹੜੀਆਂ ਸ਼ਾਪਾਂ ਵਧੀਆ ਨੇ ਉੱਥੇ ਹੀ ਤੁਸੀਂ ਜਾ ਕੇ ਖਾਓ। ਵੈਸੇ ਤਾਂ ਆਪਾਂ ਘਰਾਂ ਦੇ ਵਿੱਚ ਮਾਵਾਂ ਬਥੇਰੇ ਸੋਹਣਾ ਬਣਾ ਲੈਂਦੀਆਂ, ਤੇ ਬੱਚਿਆਂ ਨੂੰ ਵੀ ਨਾਲ ਸਿਖਾਇਆ ਕਰੋ ਤਾਂ ਕਿ ਬੱਚਾ ਇਕੱਲਾ ਹੀ ਕੱਢ ਕੇ ਸਮਾਨ ਆਪਣਾ ਜਿੱਦਾਂ ਮਰਜ਼ੀ ਬਣਾ ਕੇ ਖਾ ਸਕਦਾ ਹੈ ਜੀ। ਤੇ ਲਓ ਜੀ, ਉੱਧਰ ਇਹਦੇ ਪਾਪਾ ਆ ਗਏ ਸੀਗੇ ਤੇ ਹੁਣ ਆ ਚੱਲ ਪਏ ਜੀ ਗੱਡੀ ਦੇ ਵਿੱਚ। ਤੇ ਦੇਖੋ, ਇਹ ਵਾਲਾ ਕਾਲਜ ਹੈ ਜਿੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀਗੇ। ਇਹ ਅਸੀਂ ਹਮੇਸ਼ਾ ਯਾਦ ਰੱਖਦੇ, ਇਹਨੂੰ ਹਮੇਸ਼ਾ ਮੱਥਾ ਟੇਕ ਕੇ ਜਾਂਦੀ ਹੈ ਜੀ ਮੈਂ ਜਦੋਂ ਵੀ ਜਾਈਦਾ, ਕਿਉਂਕਿ ਇਹ ਕਾਲਜ ਇੰਨਾ ਕੁ ਭਾਗਾਂ ਵਾਲਾ, ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ, ਬਹੁਤ ਭਾਗਾਂ ਵਾਲਾ ਕਾਲਜ ਹੈ ਜੀ ਇਹ। ਤੇ ਇਹਦੇ ਵਿੱਚ ਅਸੀਂ ਰਹੇ ਹਾਂ ਜੀ, ਕਈ ਸਾਲ ਰਹੇ ਹਾਂ। ਤੇ ਇੱਥੇ ਜਿੰਨੇ ਵੀ ਰਹੇ ਆ ਤੇ ਸਾਰੇ ਜਣੇ ਆਪਣੇ ਘਰ ਹੀ ਗਏ ਨੇ, ਘਰ ਬਣਿਆ ਜ਼ਰੂਰ। ਬਹੁਤ ਭਾਗਾਂ ਵਾਲਾ ਕਾਲਜ ਹੈ, ਕਿਸੇ ਦਿਨ ਤੁਹਾਨੂੰ ਅੰਦਰ ਦਾ ਵਿਊ ਦਊਂਗੀ।
ਤੇ ਕੁਆਟਰ ਦਾ ਤੁਹਾਨੂੰ ਮੈਂ ਦਿਖਾ ਕੇ ਆਉਂਗੀ ਜੀ। ਹੁਣ ਤਾਂ ਉੱਥੇ ਕੋਈ ਵੀ ਨਹੀਂ ਰਹਿ ਰਿਹਾ ਜੀ ਤਕਰੀਬਨ। ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਅੰਦਰ ਤੇ ਛੋਟੀ ਜਿਹੀ ਸਪੇਸ ਹੈ ਜੀ ਇਹ। ਤੇ ਲਓ ਜੀ, ਮੈਂ ਤਾਂ ਸਿਰ ਵੀ ਨਹੀਂ ਢੱਕਿਆ, ਭੁੱਲ ਗਈ ਮਾਤਾ ਰਾਣੀ ਦੇ ਉਹਦੇ ਵਿੱਚ। ਤੇ ਉਹ ਸਾਹਮਣੇ ਇੱਕ ਕੁੜੀ ਆ ਰਹੀ ਸੀਗੀ, ਉਹ ਮੇਰੀ ਫਰੈਂਡ ਸਰਕਲ ਚੋਂ। ਤੇ ਲਓ ਜੀ, ਆਪਾਂ ਟੇਕ ਲਈ ਜੀ ਹੁਣ ਮੱਥਾ ਤੇ ਮਿਲਦੇ ਹਾਂ ਜੀ ਫਿਰ ਮਾਤਾ ਰਾਣੀ ਦੇ ਭਜਨ ਦੇ ਨਾਲ। ਉੱਥੇ ਬਹੁਤ ਸੋਹਣੇ ਸੋਹਣੇ ਭਜਨ ਲੱਗੇ ਹੋਏ ਸੀ। ਸਭ ਤੋਂ ਪਹਿਲਾਂ ਆਪਾਂ ਮਾਤਾ ਰਾਣੀ ਨੂੰ ਆਪਾਂ ਜਲ ਦਾ ਛਿੱਟਾ ਦਈਏ ਜੀ। ਘਰ ਤੋਂ ਸੁੱਚਾ ਆਪਾਂ ਜਲ ਲੈ ਕੇ ਆਏ ਸੀਗੇ। ਤੇ ਦੇਖੋ, ਸਾਡੇ ਤੋਂ ਵੀ ਪਹਿਲਾਂ ਲੋਕਾਂ ਨੇ ਕਿੰਨਾ ਸਾਰਾ ਮੱਥਾ ਟੇਕਿਆ ਹੋਇਆ ਹੈ ਜੀ। ਤੇ ਇਹ ਮਾਤਾ ਰਾਣੀ ਦਾ ਥਾਨ ਹੈ ਜੀ ਇੱਥੇ ਦਾ ਬਣਾਇਆ ਹੋਇਆ, ਇਸ ਤਰੀਕੇ ਨਾਲ ਹੀ ਬਣਿਆ ਹੋਇਆ ਹੈ ਜੀ। ਤੇ ਥੋੜ੍ਹੇ ਜਿਹੇ ਲੋਕੀ ਕਨਫਿਊਜ਼ ਵੀ ਹੋ ਜਾਂਦੇ ਨੇ ਜੀ ਵੀ ਕਿੱਥੇ ਮੱਥਾ ਟੇਕਣਾ। ਬਾਕੀ ਤਾਂ ਦੇਖੋ, ਅਸੀਂ ਪਿੰਡ ਜਾਂਦੇ ਹੁੰਦੇ ਸੀਗੇ ਜੀ ਅੱਗੇ, ਤੇ ਪਿੰਡ ਦਾ ਹੁਣ ਟਾਈਮ ਨਹੀਂ ਜੀ ਲੱਗਦਾ ਹੈਗਾ ਜਾਣ ਨੂੰ। ਤਾਂ ਦਿਲ ਬਹੁਤ ਕਰਦਾ ਵੀ ਆਪਾਂ ਪਿੰਡ ਜਾਈਏ, ਉੱਥੇ ਮੱਥਾ ਟੇਕ ਕੇ ਆਈਏ। ਤੇ ਚਲੋ, ਕਿਤੇ ਸਮਾਂ ਬਣਿਆ ਤੁਹਾਨੂੰ ਪਿੰਡ ਦਾ ਵੀ ਦਿਖਾਉਂਗੀ ਜੀ ਵਿਊ। ਤੇ ਕਿਉਂਕਿ ਇੱਕ ਮਹੀਨਾ ਤਾਂ ਜੇ ਮੱਥਾ ਟੇਕ ਕੇ ਹੋਈ ਜਾਣਾ ਹੈ ਜੀ। ਤੇ ਇੱਥੇ ਸਾਨੂੰ ਨੇੜੇ ਪੈ ਜਾਂਦਾ, ਸਾਡੇ ਨਾਲ ਇੱਥੇ ਅੰਬਿਕਾ ਮਾਤਾ ਦਾ ਮੰਦਿਰ ਵੀ ਹੈ ਜੀ, ਉੱਥੇ ਵੀ ਜਾ ਸਕਦੇ ਹਾਂ ਅਸੀਂ। ਤੇ ਉੱਥੇ ਸਾਰੇ ਸ਼ਹਿਰ ਦੇ ਲੋਕ ਆਉਂਦੇ ਨੇ ਜੀ, ਉੱਥੇ ਵੀ ਤਿੰਨ ਚਾਰ ਜਗ੍ਹਾ ਮੱਥਾ ਟੇਕਿਆ ਜਾਂਦਾ। ਤੇ ਅਸੀਂ ਇੱਥੇ ਪਿੰਡ 'ਚ ਘੱਟ ਹੁੰਦੀ ਹੈ ਜੀ ਭੀੜ, ਅਸੀਂ ਤਾਂ ਕਰਕੇ ਇੱਥੇ ਆਉਂਦੇ। ਚਲੋ, ਮਾਤਾ ਰਾਣੀ ਤਾਂ ਸਾਰਿਆਂ ਦੀ ਸਾਂਝੀ ਹੋਈ ਹੈ ਜੀ। ਤੇ ਲਓ ਜੀ, ਇੱਧਰ ਮੈਂ ਕਰਤੀ ਜੀ ਧੂਪ ਬੱਤੀ ਤੇ ਨਾਲ ਦੀ ਨਾਲ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ ਜੀ, ਪਲੀਜ਼ ਰਿਕੁਐਸਟ ਹੈ, ਮੈਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਤੇ ਚੈਨਲ ਨੂੰ ਆਲਰੇਡੀ ਕਾਫੀ ਟਾਈਮ ਹੋ ਗਿਆ ਜੀ, ਤੇ ਇਸ ਕਰਕੇ। ਤੇ ਲਓ ਜੀ, ਆਪਾਂ ਅੱਜ ਲੈ ਕੇ ਆਏ ਜੀ ਸਾਰਾ ਸਮਾਨ ਇਸ ਤਰੀਕੇ ਦੇ ਨਾਲ ਆਪਾਂ ਅਖਬਾਰ ਦੇ ਵਿੱਚ ਲਪੇਟ ਕੇ ਲੈ ਕੇ ਆਏ, ਤਾਂ ਕਿ ਜੇ ਕਿਸੇ ਨੇ ਲੈ ਕੇ ਵੀ ਜਾਣਾ ਹੋਵੇ ਘਰ ਨੂੰ, ਕਈ ਵਾਰੀ ਲੋਕੀ ਲੈ ਕੇ ਵੀ ਜਾਂਦੇ ਨੇ ਘਰ ਨੂੰ, ਕਈ ਖਾ ਵੀ ਲੈਂਦੇ ਨੇ ਚੱਕ ਕੇ, ਤੇ ਆਪਾਂ ਨੂੰ ਇੱਜ਼ਤ ਨਾਲ, ਰਿਸਪੈਕਟ ਨਾਲ, ਪਿਆਰ ਨਾਲ ਹੀ ਰੱਖਣੇ ਚਾਹੀਦੇ ਨੇ ਜੀ। ਤੇ ਲਓ ਜੀ, ਆਪਾਂ ਨੇ ਸਾਰਾ ਸਮਾਨ ਇਸ ਤਰੀਕੇ ਦੇ ਨਾਲ ਹੀ ਰੱਖਤਾ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਕਈ ਕੀ ਕਰਦੇ ਨੇ ਜੀ, ਐਦਾਂ ਹੀ ਬਸ ਮਾਤਾ ਰਾਣੀ ਦੇ ਉੱਪਰ ਹੀ ਮੱਥਾ ਟੇਕ ਦਿੰਦੇ ਨੇ, ਉਹ ਵੀ ਵਧੀਆ ਨਹੀਂ ਜੀ ਹੁੰਦਾ। ਤੇ ਫਿਰ ਕਈ ਵਾਰੀ ਫਿਰ ਬਾਅਦ ਦੇ ਵਿੱਚ ਫਿਰ ਬੇਅਦਬੀ ਹੁੰਦੀ ਹੈ ਜੀ, ਉਹ ਵੀ ਚੀਜ਼ਾਂ ਚੰਗੀਆਂ ਨਹੀਂ ਜੀ ਹੁੰਦੀਆਂ। ਤੇ ਲਓ ਜੀ, ਫਿਰ ਬਣੇ ਰਹੋ ਵੀਡੀਓ ਦੇ ਵਿੱਚ ਜੀ, ਕਿਉਂਕਿ ਇਹ ਮੈਂ ਵੋਇਸ ਓਵਰ ਬਾਅਦ ਦੇ ਵਿੱਚ ਦਿੱਤਾ ਹੈ ਜੀ। ਇੱਕ ਆਪਣੇ ਕੋਲੇ ਕਾਫੀ ਉਹ ਸੀਗਾ, ਉੱਧਰੋਂ ਆਪਾਂ ਨੇ ਬੇਟੇ ਨੂੰ ਵੀ ਔਨਲਾਈਨ ਲੈ ਲਿਆ ਸੀਗਾ, ਉਹਨੂੰ ਵੀ ਮੱਥਾ ਟਿਕਾਇਆ, ਕਿਉਂਕਿ ਬੇਟੇ ਨੂੰ ਵੀ ਜ਼ਰੂਰੀ ਸੀਗਾ, ਉਹ ਕੰਮ 'ਤੇ ਜਾ ਰਿਹਾ ਸੀਗਾ। ਉੱਧਰ ਦਿਨ ਚੜ੍ਹ ਗਿਆ ਸੀਗਾ ਤੇ ਇੱਧਰ ਆਪਣੇ ਸ਼ਾਮ ਹੋ ਗਈ ਸੀਗੀ। ਉਹ ਵੀ ਹੁਣ ਉਹਨਾਂ ਦੇ ਵੀ ਕਾਫੀ 2-2.5 ਘੰਟੇ ਦਾ ਫਰਕ ਪੈ ਗਿਆ ਹੈ ਜੀ। ਤੇ ਉਹਨੂੰ ਵੀ ਨਾਲ ਨਾਲ ਆਪਾਂ ਨੇ ਮੱਥਾ ਟਿਕਾਤਾ। ਤੇ ਚਲੋ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸੁਮੱਤ ਬਖਸ਼ੇ, ਮਾਤਾ ਰਾਣੀ ਇਹਨਾਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਮਿਲਦੇ ਹਾਂ ਜੀ ਫਿਰ ਕੁਰਾਲੀ ਵਾਲੇ ਮੇਲੇ ਦੇ ਵਿੱਚ ਵੀ। ਤੇ ਨਾਲ ਨਾਲ ਰੋਜ਼ ਦੇ ਮੇਰੇ ਡੇਲੀ ਵਲੌਗ ਆਇਆ ਕਰਨਗੇ ਜੀ, ਕਿਉਂਕਿ ਮੈਂ ਥੋੜ੍ਹੀ ਜਿਹੀ ਪ੍ਰੋਬਲਮ 'ਚ ਆ, ਥੋੜ੍ਹਾ ਜਿਹਾ ਮੈਂ ਢਿੱਲੀ ਚੱਲਦੀ ਹਾਂ ਜੀ। ਤੇ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ ਜੀ ਵੀ ਕੀ ਪ੍ਰੋਬਲਮ ਹੈ। ਮੈਂ ਤੁਹਾਡੇ ਨਾਲ ਸਾਰੀਆਂ ਇੱਕ ਵਾਰੀ ਰਿਪੋਰਟਸ ਵਗੈਰਾ ਸਾਰੀਆਂ ਕਰਵਾ ਲਵਾਂ ਜੀ, ਫਿਰ ਉਹ ਵੀ ਮੈਂ ਤੁਹਾਨੂੰ ਦੱਸੂੰਗੀ ਜੀ ਵੀ ਕਿਆ ਪ੍ਰੋਬਲਮ ਹੋ ਰਹੀ ਹੈ ਜੀ ਮੈਨੂੰ। ਤੇ ਮੈਨੂੰ ਆਪਣੇ ਭੈਣ ਭਰਾਵਾਂ ਦਾ ਹੁਣ ਬਹੁਤ ਜ਼ਿਆਦਾ ਸਾਥ ਦੀ ਜ਼ਰੂਰਤ ਹੈ ਜੀ, ਤੇ ਸਾਰੇ ਜਣੇ ਮੇਰਾ ਸਾਥ ਜ਼ਰੂਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਲਓ ਜੀ, ਇੱਧਰ ਆਪਾਂ ਨੇ ਘਰੇ ਆ ਕੇ ਫੇਰ ਤੋਂ ਕਚੌਰੀਆਂ ਬਣਾ ਲਈਆਂ ਤੇ ਨਾਲ ਆਪਾਂ ਨੇ ਬਣਾ ਲਈ ਹੁਣ ਚਾਹ।
ਕਿਉਂਕਿ ਇਹਦੇ ਪਾਪਾ ਆ ਚੁੱਕੇ ਨੇ ਜੀ ਘਰੇ ਤੇ ਕਹਿੰਦੇ ਫਟਾਫਟ ਮੇਰੇ ਲਈ ਬਣਾ। ਤੇ ਟੇਸਟੀ ਜਿਹੀ ਆਪਾਂ ਨੇ ਕਚੌਰੀਆਂ ਬਣਾਈਆਂ ਤੇ ਵੀਡੀਓ ਨੂੰ ਪੂਰਾ ਕਰਿਓ ਜੀ ਇੰਜੋਏ ਤੇ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you.